ਉਹ ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ, ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਅਸੀਂ ਜਸ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਸੈਂਟਰਲ ਖਾਲਸਾ ਯਤੀਮਖਾਨਾ ਪੁਤਲੀ ਘਰ ਵਿਖੇ ਲੋਹੜੀ ਮਨਾਉਂਦੇ ਹਾਂ ਔਰ ਮੈਸੇਜ ਬੜੇ ਕਲੀਅਰ ਹੁੰਦੇ ਆ, ਵੱਧ ਤੋਂ ਵੱਧ ਰੁੱਖ ਲਾਓ। ਚਾਈਨਾ ਡੋਰ ਜਿਹੜੀ ਇੰਡੀਅਨ ਡੋਰ, ਅੱਜ ਕੱਲ੍ਹ ਇੰਡੀਅਨ ਡੋਰ ਤਾਂ ਵਾ ਕਿਉਂਕਿ ਇੱਥੇ ਬਣਨੀ ਸ਼ੁਰੂ ਹੋ ਗਈ, ਮੈਂ ਤਾਂ ਪੰਜਾਬੀ ਡੋਰ ਕਵਾਂਗਾ ਇਹਨੂੰ। ਔਰ ਉਹ ਡੋਰ ਜਿਹੜੀ ਹੈ ਅਸੀਂ ਵਰਤ ਕੇ ਲੋਕਾਂ ਦੇ ਗਲੇ ਵੱਢੇ ਜਾ ਰਹੇ ਨੇ, ਐਨਵਾਇਰਮੈਂਟ ਦਾ ਨੁਕਸਾਨ ਹੋ ਰਿਹਾ ਹੈ, ਬਰਡਸ ਐਨੀਮਲਸ ਦਾ ਨੁਕਸਾਨ ਹੋ ਰਿਹਾ ਔਰ ਅਸੀਂ ਉਹ ਸਾਰਿਆਂ ਨੂੰ ਬਚਾਉਣ ਵਾਸਤੇ ਅੱਜ ਸੈਂਟਰਲ ਖਾਲਸਾ ਯਤੀਮਖਾਨਾ ਜਿੱਥੇ ਦੋ ਸੌ ਬੱਚਿਆਂ ਨਾਲ ਰੰਗਾ ਰੰਗ ਪ੍ਰੋਗਰਾਮ ਕੀਤਾ, ਸ਼ਬਦ ਸੁਣੇ, ਗਾਣੇ ਗਾਏ, ਭੰਗੜੇ ਪਾਏ, ਉਹਨਾਂ ਨਾਲ ਸਮੋਸੇ ਖਾਦੇ, ਜਰਾਬਾਂ ਵੰਡੀਆਂ ਉਹਨਾਂ ਨੂੰ। ਗਰਮ ਸਪਰੈਡਿੰਗ ਵਾਰਮਥ ਵੀ ਸਾਡਾ ਇੱਕ ਪ੍ਰਿੰਸੀਪਲ ਹੁੰਦਾ ਕਿ ਸਰਦੀ ਬਹੁਤ ਜ਼ਿਆਦਾ ਵਾ, ਉਹਨਾਂ ਨੂੰ ਟ੍ਰੈਡੀਸ਼ਨਲ ਤੁਸੀਂ ਵੇਖ ਸਕਦੇ ਹੋ ਐਲੀਆਂ ਡੋਰਾਂ ਔਰ ਗੁੱਡੀਆਂ ਉਹਨਾਂ ਨੂੰ ਵੰਡੀਆਂ, ਜਿਹਨਾਂ ਨਾਲ ਉਹ ਬੜੇ ਖੁਸ਼ ਹੋਏ, ਉਹਨਾਂ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ। ਸਭ ਤੋਂ ਵੱਡੀ ਗੱਲ ਸੀ ਕਿ ਉਮੀਦ ਦੁਨੀਆ ਦਾ ਸਭ ਤੋਂ ਬੜਾ ਸਹਾਰਾ ਹੈ, ਹੌਸਲਾ ਹੋ ਤਾਂ ਤੂਫਾਨੋਂ ਮੇਂ ਵੀ ਕਿਨਾਰਾ ਹੈ। ਇਸ ਸਮੁੰਦਰ ਦੇ ਵਿੱਚ ਤੂਫਾਨ ਇੰਨੇ ਜ਼ਿਆਦਾ ਨੇ, ਪਰ ਜੇ ਹੌਸਲਾ ਹੋਵੇ ਤੇ ਉਹ ਪਾਰ ਕੀਤਾ ਜਾ ਸਕਦਾ। ਅਸੀਂ ਅੱਜ ਉਹਨਾਂ ਦੇ ਨਾਲ ਉਹ ਹੌਸਲਾ ਵੀ ਪਾਰ ਕੀਤਾ ਔਰ ਸਾਨੂੰ ਬੜਾ ਮਜ਼ਾ ਆਇਆ, ਕਿਉਂਕਿ ਮੈਂ ਤਿੰਨ ਗਿੰਨਾਂ ਤਿੰਨ ਗੱਲਾਂ ਨੂੰ ਮੰਨਦਾ ਵਾਂ ਕਿ ਜੇ ਹੌਸਲਾ ਹੋਣਾ, ਵਿਸ਼ਵਾਸ ਕਰੋ। ਸਭ ਤੋਂ ਪਹਿਲੇ ਵਿਸ਼ਵਾਸ ਕੀ ਚੀਜ਼ ਹੈ? ਕਹਿੰਦੇ ਵਿਸ਼ਵਾਸ ਇਹ ਚੀਜ਼ ਹੈ ਕਿ ਅਸੀਂ ਜਿਹੜਾ ਵਾ ਇੱਕ ਪਿੰਡ ਦੇ ਵਿੱਚ ਕਹਿੰਦੇ ਸੋਕਾ ਪੈ ਜਾਂਦਾ ਔਰ ਸੋਕਾ ਪੈਂਦਾ, ਸਾਰੇ ਜਾਣੇ ਅਰਦਾਸ ਕਰਨ ਜਾਂਦੇ, ਇੱਕ ਛੋਟਾ ਜਿਹਾ ਬੱਚਾ ਛਤਰੀ ਫੜ ਕੇ ਆ ਜਾਂਦਾ, ਇਹਨੂੰ ਕਹਿੰਦੇ ਵਿਸ਼ਵਾਸ ਕਰਨਾ। ਉਸ ਤੋਂ ਬਾਅਦ ਮੈਂ ਕਹਾਂਗਾ ਭਰੋਸਾ ਕਰਨਾ ਚਾਹੀਦਾ। ਭਰੋਸਾ ਕੀ ਹੁੰਦਾ? ਕਹਿੰਦੇ ਛੋਟੇ ਜਿਹੇ ਬੱਚੇ ਨੂੰ ਤਾਂ ਸੁੱਟਦੇ ਆ, ਉਹਨੂੰ ਪਤਾ ਹੁੰਦਾ ਕਿ ਮੈਂ ਥੱਲੇ ਡਿੱਗ ਵੀ ਸਕਦਾ ਤੇ ਉਹਨੂੰ ਕੈਚ ਕੀਤਾ ਜਾਂਦਾ ਵਾ, ਉਹਨੂੰ ਪਤਾ ਹੁੰਦਾ ਕਿ ਮੈਨੂੰ ਬਚਾ ਲੈਣਾ, ਇਹਨੂੰ ਕਹਿੰਦੇ ਭਰੋਸਾ। ਉਸ ਤੋਂ ਬਾਅਦ ਉਮੀਦ ਕੀ ਹੈ? ਕਹਿੰਦੇ ਸਾਡੀ ਘੜੀ ਦਾ ਨਹੀਂ ਪਤਾ, ਅਸੀਂ ਕਿਉਂ ਆ ਬੱਚਿਆਂ ਕਿਉਂ ਆਉਂਦੇ ਹਾਂ, ਅਗਲੇ ਛੰਨ ਦਾ ਨਹੀਂ ਪਤਾ ਸਾਡਾ ਬਣਨਾ ਕੀ ਹੈ, ਪਰ ਅਸੀਂ ਸਵੇਰੇ ਸੱਤ ਵਜੇ ਦਾ ਅਲਾਰਮ ਲਾਉਂਦੇ ਹਾਂ ਕਿ ਅਸੀਂ ਸਵੇਰੇ ਉੱਠਾਂਗੇ, ਸਾਨੂੰ ਅਲਾਰਮ ਜਗਾਊਗਾ, ਪਰ ਸਾਨੂੰ ਇਹ ਨਹੀਂ ਪਤਾ ਕਿ ਸਾਨੂੰ ਰੱਬ ਜਗਾਏਗਾ ਕਿ ਨਹੀਂ ਜਗਾਏਗਾ। ਉਸੇ ਥੀਮ ਨੂੰ ਲੈ ਕੇ ਜਸ ਸੇਵਾ ਸੁਸਾਇਟੀ ਨੇ ਬੱਚਿਆਂ ਨਾਲ ਲੋਹੜੀ ਮਨਾਈ। ਤੁਸੀਂ ਵੇਖ ਸਕਦੇ ਹੋ, ਭਾਜੀ ਦਿਖਾ ਦਿਓ ਬੱਚੇ ਕਿੰਨਾ ਇੰਜੋਏ ਕਰ ਰਹੇ ਨੇ। ਔਰ ਮੈਂ ਸਾਰਿਆਂ ਨੂੰ ਮੈਸੇਜ ਦੇਵਾਂਗਾ, ਪੇਰੈਂਟਸ ਦੀ ਔਰ ਪੁਲਿਸ ਦੀ ਬਹੁਤ ਵੱਡੀ ਨਾਕਾਮਯਾਬੀ ਹੈ ਕਿ ਤੁਸੀਂ ਚਾਈਨਾ ਡੋਰ ਜਿਹੜੀ ਇੰਡੀਅਨ ਜਿਹੜੀ ਡੋਰ ਆ ਉਹਨੂੰ ਵਰਤਨ ਦੇਣਾ ਵਰਤਨ ਵਾਸਤੇ ਕਰ ਰਹੇ ਹੋ, ਜਿਹੜੀ ਲੁਧਿਆਣੇ ਜਲੰਧਰ ਬਣਨੀ ਸ਼ੁਰੂ ਹੋ ਗਈ ਹੈ। ਜੇ ਇਹ ਬਣੇਗੀ ਨਹੀਂ ਤੇ ਇਹ ਵਿਕੇਗੀ ਨਹੀਂ। ਅੱਜ ਬੱਚਿਆਂ ਨੇ ਬੜਾ ਸੋਹਣਾ ਮੈਸੇਜ ਕੀਤਾ ਸੀ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਆ ਫੜਿਓ ਭਾਜੀ, ਕਿ ਤੁਸੀਂ ਦੇਖੋ ਕਿ ਕਿੱਡਾ ਸੋਹਣਾ ਮੈਸੇਜ ਦਿੱਤਾ ਕਿ ਥੱਲੇ ਲਿਖਿਆ ਹੋਇਆ, ਭਾਜੀ ਪੜ੍ਹ ਕੇ ਸੁਣਾਇਓ ਜਰਾ।
Say no to killer thread, ਨਾ ਬਣੇ ਨਾ ਵਿਕੇ।
ਨਾ ਬਣੇ ਨਾ ਵਿਕੇ। ਇਹ ਮੈਸੇਜ ਮੇਰਾ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਵੀ ਹੈਗਾ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਹੈਗੀਆਂ। ਸਭ ਤੋਂ ਵੱਧ ਜਿਹੜਾ ਵਿਧਾਨ ਸਭਾ ਦੇ ਵਿੱਚ ਸਾਡੇ ਐਮਐਲਏ ਨੇ, ਉਹਨਾਂ ਨੂੰ ਕਿ ਇਹਨੂੰ ਪਲੀਜ਼ ਨੱਥ ਪਾਇਆ ਜਾਵੇ। ਡਰੱਗਸ ਵਗਣ ਵੀ ਮੈਨਾਸ ਜਿਹੜਾ ਵਾ ਸੁਸਾਇਟੀ ਲਈ ਬਹੁਤ ਥ੍ਰੈਟ ਬਣ ਗਿਆ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਲੋਹੜੀ ਵਿਸ਼ ਕਰਦਾ ਵਾਂ। ਵੱਧ ਤੋਂ ਵੱਧ ਇੰਜੋਏ ਕਰਿਓ, ਤਿਉਹਾਰ ਮਨਾਉਣ ਵਾਸਤੇ ਹੁੰਦੇ ਆ, ਪਰ ਕਿਸੇ ਨੂੰ ਹਰਟ ਨਾ ਕਰਿਓ, ਕਿਸੇ ਨੂੰ ਤੰਗ ਨਾ ਹੋਵੇ। ਐਨਵਾਇਰਮੈਂਟ, ਬਰਡਸ, ਐਨੀਮਲਸ ਤੇ ਹਿਊਮਨਸ, ਇਹਨਾਂ ਨੂੰ ਬਚਾ ਕੇ ਲੋਹੜੀ ਸੈਲੀਬ੍ਰੇਟ ਕਰੋ।
ਤੇਰਾ ਨਾਂ ਕੀ ਬੇਟਾ?
ਮੇਰਾ ਨਾਂ ਗੁਰਚਰਨ ਸਿੰਘ ਹੈ।
ਕਿਹੜੀ ਕਲਾਸ ਪੜ੍ਹਦਾ?
ਮੈਂ ਸੱਤਵੀਂ ਜਮਾਤ ਦਾ ਵਿਦਿਆਰਥੀ ਹਾਂ।
ਅੱਜ ਲੋਹੜੀ ਮਨਾਈ ਗਈ ਹੈ, ਕਿਵੇਂ ਦਾ ਲੱਗਿਆ ਅੱਜ?
ਬਹੁਤ ਵਧੀਆ ਲੱਗਿਆ। ਇਹ ਆਏ ਬਾਹਰੋਂ, ਸਾਡੇ ਨਾਲ ਬੈਠੇ, ਅਤੇ ਸਾਨੂੰ ਚੀਜ਼ ਦਿੱਤੀ, ਗੁੱਡੀਆਂ ਦਿੱਤੀਆਂ, ਪਤੰਗਾਂ ਦਿੱਤੀਆਂ, ਡੋਰ ਦਿੱਤੀ, ਸਾਨੂੰ ਬਹੁਤ ਵਧੀਆ ਲੱਗਾ।
ਸੋ ਪਰਿਵਾਰ ਵਰਗਾ ਮਾਹੌਲ ਲੱਗਦਾ ਜਦੋਂ ਆਉਂਦਾ ਕੋਈ?
ਹਾਂਜੀ ਸਰ, ਹਾਂਜੀ।
ਸੋ ਕੀ ਕੀ ਲਿੱਤਾ ਅੱਜ ਫਿਰ, ਵਾਅਦਾ ਕੀ ਕੀਤਾ ਅੱਜ?
ਅੱਜ ਅਸੀਂ ਵਾਅਦਾ ਕੀਤਾ ਵੀ ਅੱਜ ਤੋਂ ਕਦੀ ਅਸੀਂ ਚਾਈਨਾ ਡੋਰ ਨੂੰ ਹੱਥ ਨਹੀਂ ਲਗਾਵਾਂਗੇ ਅਤੇ ਜਿੱਥੇ ਚਾਈਨਾ ਡੋਰ ਵਿਖੇ ਉਹਨੂੰ ਸਗੋਂ ਮਨ੍ਹਾ ਕਰਾਂਗੇ ਵੀ ਤੂੰ ਅੱਜ ਤੋਂ ਚਾਈਨਾ ਡੋਰ ਨਹੀਂ ਵਰਤਣੀ ਅਤੇ ਵੱਧ ਤੋਂ ਵੱਧ ਰੁੱਖ ਲਗਾਵਾਂਗੇ।
ਨੁਕਸਾਨ ਕੀ ਚਾਈਨਾ ਡੋਰ ਦੇ?
ਨੁਕਸਾਨ ਇਹ ਹਨ, ਅੱਜ ਕੱਲ੍ਹ ਚਾਈਨਾ ਡੋਰ ਨਾਲ ਕਈ ਮੌਤਾਂ ਹੋ ਰਹੀਆਂ ਹਨ,
ਹੂੰ
ਕਈਆਂ ਦੇ ਕਈ ਲੋਕ ਬਿਰਧ ਹੋ ਰਹੇ ਨੇ
ਜਿਵੇਂ ਕਿ ਕਈ
ਹੂੰ
ਅਤੇ ਪੰਛੀ ਮਰ ਰਹੇ ਨੇ, ਸਾਡੇ ਦੇਸ਼ ਦੀ ਆਬਾਦੀ ਘੱਟ ਰਹੀ ਆ।
ਪੰਛੀ ਮਰ ਰਹੇ ਨੇ।
ਇਸ ਕਰਕੇ ਸਾਨੂੰ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ।
ਸੋ ਲੋਹੜੀ ਦਾ ਤਿਉਹਾਰ ਕੀ ਪੇਸ਼ ਕਰਦਾ ਹੈ, ਕੀ ਕਿਹੜੀ ਖੁਸ਼ੀ ਮਨਾਈ ਜਾਂਦੀ ਲੋਹੜੀ ਤੇ?
ਲੋਹੜੀ 'ਤੇ ਬਸ ਅਸੀਂ ਇਹ ਕਹਿਣਾ ਚਾਹੁੰਦੇ ਕਿ ਵੱਧ ਤੋਂ ਵੱਧ ਜਿਹੜੇ ਆਪਣੇ Punjab 'ਚ ਹੀ ਡੋਰ ਵਰਤ ਡੋਰ ਆਪਣੀ ਹੁਣ ਨਵੀਂ ਕੰਪਨੀ ਚੱਲੀ ਆ, ਸਿਰਫ ਉਹੀ ਡੋਰ ਵਰਤੀ ਜਾਵੇ।
ਤੁਸੀਂ ਖੁਸ਼ ਹੋ, ਇੱਥੇ ਰਹਿੰਦੇ ਹੋ ਯਤੀਮਖਾਨੇ?
ਹਾਂਜੀ।
ਹਾਂਜੀ, ਬਹੁਤ ਖੁਸ਼ ਹਾਂ।
ਕਈ ਉਦਾਸ ਹੋ ਜਾਂਦੇ ਨੇ ਕਿ ਜ਼ਿੰਦਗੀ ਤੋਂ ਮੂੰਹ ਮੋੜ ਲੈਂਦੇ ਨੇ, ਉਹਨਾਂ ਨੂੰ ਕੀ ਕਹਿੰਦੇ ਹੋ?
ਅਸੀਂ ਉਹਨਾਂ ਨੂੰ ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿ ਮਤਲਬ ਕਿ ਜਿੰਨੇ ਸਾਲ ਇੱਥੇ ਹੈਗੇ ਆ, ਇੱਕ ਵਾਰੀ ਪੜ੍ਹ ਕੇ ਵੇਖ ਲਓ, ਬਾਅਦ 'ਚ ਤਾਂ ਅਗਾਂਹ ਤੁਸੀਂ ਆਪਣੀ ਆਪਣੀ ਜ਼ਿੰਦਗੀ ਬਣਾਉਣੀ ਆ।